ਸਾਉਣ 'ਚ 5 ਦਿਨ ਕੱਪੜੇ ਨਹੀਂ ਪਾਉਂਦੀਆਂ ਇਸ ਪਿੰਡ ਦੀਆਂ ਔਰਤਾਂ, ਵਜ੍ਹਾ ਜਾਣ ਕੇ ਰੌਂਗਟੇ ਹੋ ਜਾਣਗੇ ਤੁਹਾਡੇ ਖੜ੍ਹੇ। ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਹੈ। ਅਜਿਹੇ 'ਚ ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕ ਇਸ ਪਵਿੱਤਰ ਮਹੀਨੇ 'ਚ ਆਪਣੀ ਪਰੰਪਰਾਵਾਂ ਮੁਤਾਬਿਕ ਕਈ ਅਜਿਹੇ ਕੰਮ ਕਰਦੇ ਨੇ, ਜਿਨ੍ਹਾਂ ਬਾਰੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਓ ਅੱਜ ਅਸੀਂ ਤੁਹਾਨੂੰ ਭਾਰਤ ਦੇ ਇੱਕ ਅਜਿਹੇ ਪਿੰਡ ਦੀ ਕਹਾਣੀ ਦੱਸਦੇ ਹਾਂ, ਜਿੱਥੇ ਸਾਉਣ ਦੇ ਮਹੀਨੇ 'ਚ ਔਰਤਾਂ 5 ਦਿਨ ਤੱਕ ਕੱਪੜੇ ਨਹੀਂ ਪਹਿਨਦੀਆਂ ਨੇ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਉੱਥੋਂ ਦੀਆਂ ਔਰਤਾਂ ਅਜਿਹਾ ਕਿਉਂ ਕਰਦੀਆਂ ਨੇ। ਕੀ ਇਸ ਪਿੰਡ ਵਿੱਚ ਪੁਰਸ਼ਾਂ ਲਈ ਕੋਈ ਨਿਯਮ ਲਾਗੂ ਨੇ? ਅਸੀਂ ਜਿਸ ਭਾਰਤੀ ਪਿੰਡ ਦੀ ਗੱਲ ਕਰ ਰਹੇ ਹਾਂ, ਉਹ ਹਿਮਾਚਲ ਦੇ ਮਨੀਕਰਨ ਘਾਟੀ ਵਿੱਚ ਸਥਿਤ ਹੈ। ਇਸ ਪਿੰਡ ਦਾ ਨਾਮ ਪਿੰਨੀ ਪਿੰਡ ਹੈ। ਇੱਥੇ ਇਹ ਪਰੰਪਰਾ ਸਦੀਆਂ ਤੋਂ ਚੱਲਦੀ ਆ ਰਹੀ ਹੈ। ਇੱਥੋਂ ਦੀਆਂ ਔਰਤਾਂ ਸਾਵਣ ਦੇ ਮਹੀਨੇ 'ਚ 5 ਖਾਸ ਦਿਨਾਂ ਲਈ ਕੱਪੜੇ ਨਹੀਂ ਪਾਉਂਦੀਆਂ। ਇਹੀ ਕਾਰਨ ਹੈ ਕਿ ਇਹਨਾਂ 5 ਦਿਨਾਂ ਦੌਰਾਨ ਪਿੰਡਾਂ ਵਿੱਚ ਬਾਹਰੀ ਵਿਅਕਤੀਆਂ ਦੇ ਦਾਖਲੇ ਤੇ ਪੂਰੀ ਤਰ੍ਹਾਂ ਪਾਬੰਦੀ ਹੈ। ਹਿਮਾਚਲ ਪ੍ਰਦੇਸ਼ ਦੇ ਇਸ ਪਿੰਡ ਦਾ ਇਤਿਹਾਸ ਸਦੀਆਂ ਪੁਰਾਣਾ ਹੈ। ਇਸ ਲਈ ਇੱਥੇ ਬਹੁਤ ਸਾਰੀਆਂ ਅਜਿਹੀਆਂ ਪਰੰਪਰਾਵਾਂ ਨੇ ਜੋ ਕਿ ਹੋਰ ਕਿਤੇ ਨਜ਼ਰ ਨਹੀਂ ਆਉਂਦੀਆਂ। ਸਾਵਣ ਵਿੱਚ 5 ਦਿਨ ਕੱਪੜੇ ਨਾ ਪਾਉਣ ਦੀ ਪਰੰਪਰਾਵਾਂ ਵੀ ਸਦੀਆਂ ਪੁਰਾਣੀ ਹੈ। ਆਓ ਜਾਣਦੇ ਹਾਂ ਇਸ ਦੇ ਪਿੱਛੇ ਦਾ ਕੀ ਕਾਰਨ ਹੈ। ਦਰਅਸਲ ਇੱਕ ਸਮੇਂ ਇਸ ਪਿੰਡ ਵਿੱਚ ਭੂਤਾਂ ਦਾ ਇੰਨਾ ਆਤੰਕ ਸੀ ਕਿ ਪਿੰਡ ਵਾਸੀਆਂ ਦਾ ਜਿਊਣਾ ਮੁਸ਼ਕਿਲ ਹੋ ਗਿਆ ਸੀ। ਜਦੋਂ ਭੂਤਾਂ ਦਾ ਆਤੰਕ ਵੱਧ ਗਿਆ ਤਾਂ ਲਹੂਆ ਗੋੜ ਨਾਮਕ ਦੇਵਤਾ ਇਸ ਪਿੰਡ ਵਿੱਚ ਆਇਆ। ਉਸਨੇ ਦੈਂਤ ਨੂੰ ਮਾਰ ਕੇ ਪਿੰਡ ਵਾਸੀਆਂ ਨੂੰ ਬਚਾਇਆ। ਕਿਹਾ ਜਾਂਦਾ ਹੈ ਕਿ ਜਦੋਂ ਵੀ ਭੂਤ ਪਿੰਡ ਵਿੱਚ ਆਉਂਦੇ ਸਨ, ਉਹ ਚੰਗੇ ਕੱਪੜੇ ਵਾਲੀਆਂ ਔਰਤਾਂ ਨੂੰ ਲੈ ਜਾਂਦੇ ਸਨ। ਇਹੀ ਕਾਰਨ ਹੈ ਅੱਜ ਵੀ ਸਾਵਣ ਦੇ ਇਹਨਾਂ 5 ਦਿਨਾਂ ਦੌਰਾਨ ਔਰਤਾਂ ਕੱਪੜੇ ਨਹੀਂ ਪਾਉਂਦੀਆਂ। ਅੱਜ ਪਿੰਨੀ ਪਿੰਡ ਵਿੱਚ ਹਰ ਔਰਤ ਇਸ ਪਰੰਪਰਾ ਦਾ ਪਾਲਣ ਨਹੀਂ ਕਰਦੀ ਹੈ, ਪਰ ਜਿਹੜੀਆਂ ਔਰਤਾਂ ਇਸ ਪਰੰਪਰਾ ਦਾ ਪਾਲਣ ਕਰਦੀਆਂ ਨੇ, ਉਹ ਇਹਨਾਂ 5 ਦਿਨਾਂ ਦੌਰਾਨ ਆਪਣੀ ਮਰਜ਼ੀ ਨਾਲ ਉੱਨ ਦਾ ਬਣਿਆ ਪਟਕਾ ਪਹਿਨਦੀਆਂ ਨੇ। ਇਹਨਾਂ 5 ਦਿਨਾਂ ਦੌਰਾਨ ਔਰਤਾਂ ਘਰੋਂ ਬਾਹਰ ਨਹੀਂ ਨਿਕਲਦੀਆਂ ਸਨ। ਅਜਿਹਾ ਨਹੀਂ ਹੈ ਕਿ ਇਸ ਪਿੰਡ ਵਿੱਚ ਸਿਰਫ ਔਰਤਾਂ ਲਈ ਨਿਯਮ ਨੇ, ਸਗੋਂ ਮਰਦਾਂ ਲਈ ਵੀ ਨਿਯਮ ਨੇ। ਉਹ ਸਾਵਣ ਦੇ ਮਹੀਨੇ ਸ਼ਰਾਬ ਅਤੇ ਮਾਂਸ ਦਾ ਸੇਵਨ ਨਹੀਂ ਕਰਨਗੇ। ਇਹਨਾਂ ਵਿਸ਼ੇਸ਼ 5 ਦਿਨਾਂ ਦੌਰਾਨ ਇਸ ਪਰੰਪਰਾ ਦਾ ਪਾਲਣ ਕਰਨਾ ਸਭ ਤੋਂ ਮਹੱਤਵਪੂਰਨ ਹੈ। ਇਸ ਪਰੰਪਰਾ ਅਨੁਸਾਰ ਇਹਨਾਂ 5 ਦਿਨਾਂ ਦੌਰਾਨ ਪਤੀ ਪਤਨੀ ਇੱਕ ਦੂਜੇ ਵੱਲ ਦੇਖ ਕੇ ਮੁਸਕਰਾ ਵੀ ਨਹੀਂ ਸਕਦੇ। ਜੇਕਰ ਤੁਸੀਂ ਵੀ ਘੁੰਮਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਸ ਪਿੰਡ 'ਚ ਜਾ ਸਕਦੇ ਹੋ। ਹਾਲਾਂਕਿ ਸਾਵਣ ਦੇ ਇਹਨਾਂ 5 ਦਿਨਾਂ ਦੌਰਾਨ ਤੁਹਾਨੂੰ ਇਸ ਪਿੰਡ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਪਿੰਡ ਵਾਸੀ ਇਹਨਾਂ 5 ਦਿਨਾਂ ਨੂੰ ਬਹੁਤ ਪਵਿੱਤਰ ਮੰਨਦੇ ਨੇ ਤੇ ਤਿਉਹਾਰ ਵਾਂਗ ਮਨਾਉਂਦੇ ਨੇ। ਅਜਿਹੇ 'ਚ ਉਹ ਇਹਨਾਂ 5 ਦਿਨਾਂ ਦੌਰਾਨ ਕਿਸੇ ਵੀ ਬਾਹਰੀ ਵਿਅਕਤੀ ਨੂੰ ਆਪਣੇ ਪਿੰਡ 'ਚ ਦਾਖਲ ਨਹੀਂ ਹੋਣ ਦਿੰਦੇ।